5 ਸਾਲਾਂ ਤੋਂ ਲੋਕ ਦਰਬਾਰ ਲਗਾਇਆ ਗਿਆ ਜੀ ਨਾਲ ਦੇ ਵਿੱਚ ਅੱਜ ਅਸੀਂ ਬਲੋ ਜਣਾ ਆਪਣੇ ਇਹ ਨਾਲੇ ਵਿਧਾਨ ਸਭਾ ਹਲਕੇ ਦੇ ਵਿੱਚ ਪਾਰਟੀ ਦਫਤਰ ਦਾ ਜਨਾਲਾ ਦੇ ਵਿੱਚ ਅਸੀਂ ਲੋਕ ਦਰਬਾਰ ਲਾਇਆ ਅਸਲ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਕਿਉਂਕਿ ਬਾਰਡਰਾਂ ਦੇ ਉੱਤੇ ਤਣਾਅ ਸੀਗਾ ਤੇ ਅਸੀਂ ਤੇ ਵੇਹ ਹਫਤੇ ਚ ਦੋ ਵਾਰਾਂ ਲਾਉਨੇ ਆਪਾਂ ਅਸੀਂ ਲਾ ਨਹੀਂ ਸਕੇ ਕਿਉਂਕਿ ਬਾਰਡਰਾਂ ਚ ਤਣਾਅ ਹੋ ਗਿਆ ਕਾਫੀ ਫੇਰਾ ਮਜੀਠੇ ਦੇ ਵਿੱਚ ਕਟੜਾ ਵਾਪਤ ਗਈ ਤੇ ਅੱਜ ਇਹ ਲਾਇਆ ਲੋਕ ਦਰਬਾਰ ਉਹਦੇ ਕਾਫੀ ਲੋਕ ਜਿਹੜੇ ਆਏ ਆਪਣੀਆਂ ਮੁਸ਼ਕਲਾਂ ਲੈ ਕੇ ਅਸੀਂ ਰੂਟੀਨ ਦੇ ਵਿੱਚ ਹਰ ਬੰਦੇ ਦੀ ਮੁਸ਼ਕਲ ਜਿਹੜੀ ਹੱਲ ਕਰਦੇ ਆਂ ਕੰਮ ਕਰਦੇ ਆਂ ਸਾਨੂੰ ਇਹ ਹੁੰਦਾ ਕਿ ਜਿਹੜਾ ਵੀ ਬੰਦਾ ਆਵੇ ਉਹ ਆਪਣਾ ਕੰਮ ਕਰਾ ਕੇ ਜਾਵੇ ਕਿਸੇ ਨੂੰ ਵੀ ਚੰਡੀਗੜ੍ਹ ਨਾ ਆਉਣਾ ਪਵੇ ਮੈਂ ਤਾਂ ਖੁਦ ਵੱਲ ਜਿਹੜਾ ਹਫਤੇ ਦੇ ਵਿੱਚ ਦੋ ਦਿਨ ਇੱਥੇ ਲਾ ਲੈਣਾ ਕਿ ਕੋਈ ਬੰਦਾ ਸਾਡੇ ਕੋਲ ਕੰਮ ਕਰਾਉਣ ਲਈ ਚੰਡੀਗੜ੍ਹ ਆਵੇ ਏਡੀ ਦੋ ਦੋ ਬੜੀ ਮਾਰੀ ਗੱਲ ਐ ਸੋ ਸਾਧਿਆਂ ਦੇ ਕੰਮ ਜਿਹੜਿਆ ਬਹੁਤ ਵਧੀਆ ਹੋ ਰਿਹਾ ਈ ਨਾਲੇ ਦੇ ਵਿੱਚ ਕਿਸ ਦਾ ਵੀ ਕੰਮ ਕੋਈ ਦਾ ਪਹਿਲਾ ਸੁਖਿਆ ਨਾ ਹੋ ਡੀ ਤੁ। ਐਨ ਆਰ ਆਈ ਵੀਰ ਕੋ ਸ਼ਾਇਦ ਸੀ ਜਿਨ੍ਹਾਂ ਦੇ ਤੁਸੀਂ ਆਨਲਾਈਨ ਜਿਹੜੇ ਆ ਪਹਿਲੀ ਵਾਰੀ ਦੇਖਣ ਜਾ ਰਿਹਾ ਕਿ ਪੂਰੇ ਪੰਜਾਬ ਤੋਂ ਲੋਕ ਸਾਡੇ ਕੋਲੋਂ ਆ ਰਹੇ ਨੇ। ਨਹੀਂ ਜੀ ਆਉਂਦੇ ਕਿਉਂਕਿ ਆਪਣੇ ਕੋ ਐਨ ਆਰ ਆਈ ਮੈਕ ਪਾ। ਤੇ ਸਾਰੇ ਪੰਜਾਬ ਦੇ ਐਨ ਆਰ ਆਈ ਅੱਜ ਵੀ ਬਹੁਤ ਆਏ ਆ। ਉਹਨਾਂ ਦੇ ਵੀ ਮਸਲੇ ਹੱਲ ਕੀਤੇ। ਉਹਨਾਂ ਦੇ ਨਾਲ-ਨਾਲ ਮਸਲੇ ਹੱਲ ਕਰਦੇ ਆ ਮਹੀਨੇ ਬਾਅਦ ਇੱਕ ਐਨ ਆਰ ਆਈ ਮਿਲ ਨਹੀਂ ਕਰਦੇ। ਉਹ ਫੇਰ ਕਈ ਕਿ ਭਾਈ ਤੀਕ ਨੂੰ ਕਰਾਂਗੇ। ਸੋ ਮਤਲਬ ਜਿਹੜਾ ਵੀ ਕੋਈ ਹੁੰਦਾ ਖਾਲੀ ਹੱਥੀ ਦੀ ਮੋੜੀ ਦਾ ਜੀ ਹਰ ਇੱਕ ਦਾ ਕੰਮ ਕਰਦੇ। ਮਤਲਬ ਇੱਕ ਵੀਡੀਓ ਵਾਇਰਲ ਹੋਉਂਦੀ ਜਿਸ ਵਿੱਚ ਪੰਜ ਜਾਣਿਆਂ ਨੂੰ ਕੋਲੰਬੀਆ ਦੇ ਵਿੱਚ ਬੰਦਕ ਬਣਾ ਲੈ ਗਿਆ ਵਾ ਡਾਲਰਾਂ ਦੀ ਮੰਗ ਕੀਤੀ ਜਾ ਰਹੀ ਹੈ। ਮਤਲਬ ਕੋਈ ਨਹੀਂ ਉਹ ਸਾਦੋਂ ਵੀ ਮਿਲਿਆ ਵੀਡੀਓ। ਉਹ ਅਸੀਂ ਵਿਦੇਸ਼ ਮੰਤਾਲੇ ਨਾਲ ਸੰਬੰਧ ਦੇ ਵਿੱਚ ਹੈ। ਉਹ ਹੋਮ ਅਫੇਅਰਸ ਤੋਂ ਵੀ ਮੈਂ ਲਿਖਿਆ। ਵਿਦੇਸ਼ ਮੰਤਰੀ ਨੂੰ ਵੀ ਵਿਦੇਸ਼ ਸ਼ਕਤੀ ਨੂੰ ਵੀ ਕਿ ਬਲ ਜਿਹੜਾ ਇਹਨਾਂ ਬੰਦਿਆਂ ਦਾ ਪਤਾ ਕੀਤਾ ਜਾਵੇ ਦਿਲ ਛੁਡਾਇਆ ਜਾਵੇ। ਬਾਦਮੀਦੀ ਤੁਹਾਡੇ ਤੋਂ ਬੇਨਤੀ ਹੈ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਮਹੀਨਿਆਂ ਦੇ ਵਿੱਚ ਸਾਡੇ ਲੋਕ ਜਿਹੜੇ ਆਮਰੀਕਾ ਤੋਂ ਜਦੋਂ 트ੰਪ ਜੀ ਬਣੇ ਆ 트ੰਪ ਉਹਨਾਂ ਦੇ ਹੁੰਦਿਆ ਸਭ ਤੋਂ ਪਹਿਲਾਂ ਜਿਹੜਾ ਇਹ ਕੰਮ ਕੀਤਾ ਕਿ ਜਿਹੜੇ ਗੈਰ ਕਾਨੂੰਨੀ ਪੰਜਾਬੀ ਗਏ ਜਾਂ ਭਾਰਤੀ ਗਏ ਸੀਗੇ ਉਹਨਾਂ ਨੂੰ ਉੱਥੋਂ ਕੱਢਣ ਦਾ ਕੰਮ ਸ਼ੁਰੂ ਕੀਤਾ ਦੋ ਤਿੰਨਾਂ ਦਾ ਜਾਜ ਵੀ ਆਏ ਉਹਨਾਂ ਦੇ ਬੰਦੇ ਲੈ ਕੇ ਸੋ ਅਹੀ ਉਹਦੋਂ ਦੀ ਅਪੀਲ ਕਰੀ ਜਾਂਦੇ ਲੋਕਾਂ ਨੂੰ ਵੀ ਤੁਸੀਂ ਜਾਂਦੇ ਡੁੱਕੀ ਡੁੱਕੀ ਲਾਉਣੀਆਂ ਏਜੰਟਾਂ ਦੇ ਚੱਕਰਾਂ 'ਚੋਂ ਹਟਜੋ। ਅੱਜ ਵੀ ਲੋਕ ਇਦਾਂ ਕਰਦੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੇ ਸਤ ਵੇਖੋ ਅੱਜ ਦੇ ਕੋਲੰਬੀਓ ਤੋਂ ਇਹਨਾਂ ਨੂੰ ਵਾਪਸ ਮਂਗਾਵਾਵਾਂਗੇ। ਕੱਲ ਨੂੰ ਮੈਂ ਕਾਹਦੀਆਂ ਜੇਲਾਂ ਚਲ ਗਏ ਤੇ ਇਹਨਾਂ ਨੂੰ ਕਿੱ데 ਛੱਡਣਾ ਮੁੜਕੇ। ਸੋ ਮੇਰੀ ਤੁਹਾਡੇ ਥੂ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਹ ਰਸਤੇ ਨਾ ਪਈਏ। ਕਾਨੂੰਨੀ ਤੌਰ ਤੇ ਜੇ ਤੁਹਾਨੂੰ ਜਾਣਾ ਵੀ ਆ ਤੇ ਲੀਗਲੀ ਜਾਓ। ਅੱਜਕੱਲ ਦੇ ਬੜੇ ਮੌਕੇ ਆ ਪੜ੍ਹ ਲਿਖ ਕੇ ਜਿੱਥੇ ਬੰਦੀ ਚੱਲਜੋ। ਪਰ ਇਦਾਂ ਜਾਣਾ ਸਮੁੰਦਰਾਂ ਨੂੰ ਤਰ ਕੇ ਬਾਰਡਰਾਂ ਨੂੰ ਟੱਪ ਕੇ ਇਹ ਸਭ ਬਹੁਤ ਮਾੜੀ ਗੱਲ ਐ ਇਹ ਨਹੀਂ ਆਪਾਂ ਨੂੰ ਕਹਿੰਦਾ ਜੱਟਾਂ ਨੂੰ ਸਾਇਨਕਲਾ ਕੋਈ ਕਾਰ ਵੀ ਹੋਈ ਨਹੀਂ ਨਹੀਂ ਕਾਲਵੇ ਤੇ ਕਾਰ ਹੀ ਰੇ ਕੱਲ ਜੇ ਕੀਤੀ ਮਹਾਲੀ ਚ ਕਿੰਨਾ ਵੱਡਾ ਮਲਕ ਕੀਤਾ ਸੀ ਤੇ ਕਰ ਰਹੇ ਐਂ ਤੇ ਜਨਤਾ ਦੇ ਖਿਲਾਫ ਕਰਦੇ ਆਪਾਂ ਲੋਕ ਆਪ ਜਦੋਂ ਚੱਲ ਜਾਂਦੇ ਜੱਟਾਂ ਕੋ ਫੇਰ ਤੁਸੀਂ ਦੱਸੋ ਤੇ ਕੀ ਕਹਾਂਗੇ ਆਪਾਂ ਲੋਕਾਂ ਨੂੰ ਜਿਹੜਾ ਆਪ ਹੀ ਉੱਠਣਾ ਚਾਹੀਦਾ ਨਾ ਅਸੀਂ ਤਾਂ ਟ੍ਰੈਵਲ ਏਜੰਟਾਂ ਦੇ ਖਿਲਾਫ ਕਾਦੋਈ ਕਾਲੇ ਸਰਕਾਰ ਤੇ ਆਪਣਾ ਕੰਮ ਕਾਰ ਹੀ ਰਹੀ ਐ ਉਹ ਤੇ ਕਹਾਂਗੇ ਸਖਤੀ ਹੋਰ ਕਰਾਂਗੇ ਪਰ ਲੋਕਾਂ ਨੂੰ ਬੇਨਤੀ ਆ ਕਿ ਉਹ ਗੈਰ ਕਾਨੂੰਨੀ ਢੰਗਾਂ ਨਾਲ ਬਾਤ ਜਾਣਾ ਬੰਦ ਕਰ। ਸੀਸਫਾਇਰ ਤੇ ਸਵਾਲ ਚੁਕੇ ਜਾ ਰਹੇ ਆ ਕੁਝ ਗਰੋਧੀਆਂ ਵੱਲੋਂ। ਨਹੀਂ ਨਹੀਂ ਕੋਈ ਨਹੀਂ ਤਾਂ ਲੋਕੀਆ ਲੋ ਠੀਕ ਹੈ ਉਹ ਜਿਹੜਾ ਸਵਾਲ ਆ ਉਹ ਜੈਜ ਹੋ ਸਕਦਾ। ਪਰ ਮੈਂ ਤੇ ਕਿਹਾ ਕਿ ਬਾਰਡਰ ਦੇ ਲੋਕ ਐ ਅਸੀਂ ਜੰਗ ਰੋਕੀ ਐ ਸੀਸਫਾਇਰ ਹੋ ਗਿਆ ਜੰਗਬੰਦੀ ਹੋ ਗਈ ਐ ਦੋਵਾਂ ਦੇਸ਼ਾਂ ਦੇ ਲੋਕਾਂ ਦੇ ਹਿੱਤ ਵਿੱਚ ਹੋਈ ਐ। ਨਹੀਂ ਤਾਂ ਬੇ ਬੜਾ ਨਰੋਸ਼ ਲੋਕ ਜਿਹੜੇ ਉਹ ਜੰਗ ਦੇ ਵਿੱਚ ਬਿਨਾਂ ਵਜੇ ਮੱਦੰਦੇ। ਤੋ ਮੈਂ ਤਾਂ ਇਸ ਚੀਜ਼ ਨੂੰ ਠੀਕ ਸਮਝਦਾ ਕਿ ਜੋ ਵੀ ਹੋਇਆ ਠੀਕ ਹੋ ਗਿਆ। ਮੰਤਰੀ ਸਰ ਪ੍ਰਤਾਪ ਸਿੰਘ 바이ਵਾ ਨੇ ਕਿਹਾ ਕਿ ਸਪੈਸ਼ਲ ਪੈਕੇਜ ਮਿਲਣਾ ਚਾਹੀਦਾ ਪੰਜਾਬ ਨੂੰ। ਨਹੀਂ ਠੀਕ ਹੈ। ਬਾਜੂ ਨੇ ਕਿਹਾ ਤਾਂ ਬਸ ਦੇਖੋ ਜੇ ਕੋਈ ਬੰਦਾ ਚੰਗੀ ਗੱਲ ਕਰਦਾ ਤੋ ਇਹ ਇਤਾਂ ਦੀ ਗੱਲ। ਉਹ ਤਾਂ ਅਸੀਂ ਪਹਿਲਾਂ ਵੀ ਮੰਗ ਕਰਦੇ ਆਂ। ਉਹਨਾਂ ਨੇ ਵੀ ਕਿਹਾ ਕਿ ਬਾਰਡਰ ਦੇ ਦਈਏ ਤਾਂ ਮੈਂ ਪੜ ਦੱਸੀ ਉਹਨਾਂ ਦਾ। ਅਸੀਂ ਪਹਿਲਾਂ ਵੀ ਮੈਂ ਇੱਕ ਹੋਮ ਮਿਨਿਸਟਰ ਆਫ ਇੰਡੀਆ ਨੂੰ ਲੈਟਰ ਲਿਖੀ ਸੀਗੀ ਕਿ ਜਿਹੜੇ ਸਾਡੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਬਾਰਡਰ ਵਾਲੀ ਏਰੀਆ ਹੈ। ਇੰਦਾ ਇਹਦੇ ਕਿਸਾਨਾਂ ਨੂੰ ਸਪੈਸ਼ਲ ਜਿਹੜਾ ਉਹ ਪੈਕੇਜ ਦਿੱਤਾ ਜਾਵੇ ਇਸ ਏਰੀਆ ਨੂੰ ਸਾਰਿਆਂ ਨੂੰ ਪੈਕੇਜ ਦਿੱਤਾ ਜਾਵੇ ਉਹ ਛੋਟੀ ਜਿਹੜੀ ਐਗਰੋ ਬੇਸਡ ਇੰਡਸਟਰੀ ਡਿਵੈਲਪ ਕਰਨ ਵਾਸਤੇ ਬਿਨਾਂ ਇੰਟਰਸਟ ਤੋਂ ਜਿਹੜੇ ਲੋਨ ਆ ਉਹ ਉਹ ਦਿੱਤੇ ਜਾ ਸਮਝਦੇ ਗੀ ਗੱਲ